ਜੀ।
ਮੇਰਾ ਨਾਮ ਪਵਨ ਕੁਮਾਰ ਹੈਗਾ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਕੱਲ੍ਹ ਲੁੱਟ ਖੋਹ ਹੋਈ ਹੈਗੀ ਹੈ। ਮੇਰਾ ਡਰੋਨ ਖੋਹ ਲਿੱਤਾ ਗਿਆ ਹੈਗਾ ਨਕੋਦਰ ਨਗੀਨਾ ਰਿਜ਼ੋਰਟ ਦੇ ਕੋਲ, ਅਤੇ ਮੈਨੂੰ ਆਸ਼ੀਸ਼ ਨਾਂ ਦੇ ਮੁੰਡੇ ਨੇ, ਜਿਹੜਾ ਡਰੋਨ ਆਪਰੇਟ ਕਰਦਾ ਹੈਗਾ, ਉਹਨੇ ਮੈਨੂੰ ਫੰਕਸ਼ਨ ਬੁੱਕ ਕਰਾਇਆ। ਉਹ ਮਿਡਲਮੈਨ ਹੈ। ਫੰਕਸ਼ਨ ਸੀਗਾ ਬਿੱਟੂ ਡਿਜੀਟਲ ਸਟੂਡੀਓ ਦਾ, ਅਤੇ ਉਹਨਾਂ ਨੇ ਮੈਨੂੰ ਬੁਲਾਇਆ। ਉਹਦੇ ਬਾਅਦ 'ਚੋਂ ਉਹਨਾਂ ਨੇ ਬੰਦੇ ਭੇਜ ਕੇ ਮੇਰੇ ਨਾਲ ਲੁੱਟ ਖੋਹ ਕੀਤੀ ਹੈਗੀ। ਹੁਣ ਬਿੱਟੂ ਦਾ ਨੰਬਰ ਬੰਦ ਆ ਰਿਹਾ ਹੈਗਾ।
ਬਿੱਟੂ ਕਿੱਥੇ ਦਾ ਹੈਗਾ?
ਬਿੱਟੂ ਦਾ ਉਹਨੇ ਦੱਸਿਆ ਕਿ ਉਹ ਨਕੋਦਰ ਦਾ ਹੈ, ਜਦ ਕਿ ਉਹ ਬੰਦਾ ਉਹਦਾ ਨਕੋਦਰ ਦਾ ਪਤਾ ਨਹੀਂ ਲੱਗਦਾ ਪਿਆ ਹੈਗਾ। ਅਤੇ ਇਹ ਵੀ ਕਹਿ ਲਓ ਫਰੋਡ ਹੀ ਹੈਗਾ। ਉਸ ਬੰਦਿਆਂ ਨੇ ਲੁੱਟ ਖੋਹ ਕਰਕੇ ਹੁਣ ਮੇਰਾ mobile, wallet, drone, battery, charger, ਪੈਸੇ, ਮੇਰਾ ਸਾਰਾ ਕੁਛ ਖੋਹ ਲਿਆ ਅਤੇ ਗੱਡੀ ਦੀ ਚਾਬੀ ਵੀ ਮੇਰੀ ਕੱਢ ਕੇ ਲੈ ਗਏ ਸੀਗੇ। ਮੈਂ ਥਾਣੇ ਪਹੁੰਚ ਕੇ ਕਿਸੇ ਤਰੀਕੇ ਅਤੇ ਮੈਂ ਉੱਥੇ ਆਪਣੀ ਕੰਪਲੇਂਟ ਨੋਟ ਕਰਵਾਤੀ ਹੈਗੀ ਹੈ। ਮੇਰੀ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈਗੀ ਆ ਕਿ ਮੇਰਾ ਸਾਥ ਦਿੱਤਾ ਜਾਵੇ ਅਤੇ ਮੇਰੇ ਆਪਣੇ ਭਰਾਵਾਂ, ਫੋਟੋਗ੍ਰਾਫਰ ਭਰਾਵਾਂ ਤੋਂ ਵੀ ਬੇਨਤੀ ਹੈਗੀ ਹੈ ਕਿ ਮੇਰੀ ਹੈਲਪ ਕੀਤੀ ਜਾਵੇ ਤਾਂ ਜੋ ਮੇਰਾ ਸਮਾਨ ਮੈਨੂੰ ਵਾਪਸ ਮਿਲ ਸਕੇ।
ਕੀ ਨਾਂ ਤੁਹਾਡਾ ਜੀ?
ਮੈਂ ਰਜੇਸ਼ ਥਾਪਾ, ਜਨਰਲ ਸਕੱਤਰ, ਜਲੰਧਰ ਪ੍ਰੋਫੈਸ਼ਨਲ ਫੋਟੋਗ੍ਰਾਫਰ ਐਸੋਸੀਏਸ਼ਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਅਸੀਂ ਜਾਣਕਾਰੀ ਦਿੱਤੀ ਹੈ ਕਿ ਸਾਡਾ ਜਿਹੜਾ ਮੈਂਬਰ ਹੈ ਇੱਕ ਪਵਨ ਕੁਮਾਰ, ਜਿਹੜਾ ਕਿ ਡਰੋਨ ਆਪਰੇਟ ਕਰਦਾ ਹੈ ਔਰ ਡਰੋਨ ਆਪਰੇਟ ਕਰਨ ਲਈ ਇਹ ਨਕੋਦਰ ਗਿਆ ਸੀ ਕਿਸੇ ਮਿਡਲਮੈਨ ਦੇ ਕਹਿਣ 'ਤੇ। ਉਸਨੇ ਇਹਨੂੰ ਫੰਕਸ਼ਨ ਬੁੱਕ ਕਰਾਇਆ ਅੱਗੇ ਕਿਸੇ ਸਟੂਡੀਓ ਦਾ ਦੱਸ ਕੇ। ਜਦੋਂ ਇਹ ਉਸ ਜਗ੍ਹਾ 'ਤੇ ਪਹੁੰਚਦਾ, ਉਹਨੂੰ ਬਾਰ-ਬਾਰ ਲੋਕੇਸ਼ਨ ਬਦਲੀ ਜਾਂਦੀ ਹੈ, ਬਾਰ-ਬਾਰ ਕਹਿ ਰਹੇ ਕਦੀ ਅੱਗੇ ਆ ਜਾਓ ਜੀ, ਕਦੀ ਪਿੱਛੇ ਆ ਜਾਓ। ਇਸ ਤਰ੍ਹਾਂ ਕਰ ਕੁਰ ਕੇ ਉਹਨਾਂ ਨੇ ਇਹਨੂੰ ਉੱਥੇ ਲੁੱਟ ਲਿਆ ਸੜਕ ਦੇ ਉੱਤੇ, ਸੁਨਸਾਨ ਸੜਕ ਦੇ ਉੱਤੇ ਡਰੋਨ ਲੁੱਟਿਆ ਗਿਆ, ਇਹਦਾ ਮੋਬਾਈਲ ਹੈ, ਇਹਦਾ ਬਾਕੀ ਸਾਰਾ ਸਮਾਨ ਖੋਹ ਕੇ ਲੈ ਗਏ ਔਰ ਇਹਨਾਂ ਮਾਰਕੁੱਟ ਵੀ ਕੀਤੀ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਜੇ 2 ਦਿਨਾਂ ਦੇ ਵਿੱਚ ਵਿੱਚ ਇਹਦਾ ਪਰਚਾ ਦਰਜ ਨਹੀਂ ਹੁੰਦਾ ਤੇ ਆਪਾਂ ਸਾਰੇ ਜਿੰਨੇ ਵੀ ਸਾਡੇ ਜਲੰਧਰ ਦੇ ਫੋਟੋਗ੍ਰਾਫਰ ਹੈ, ਉਹਨਾਂ ਦਾ ਅਸੀਂ ਇਕੱਠ ਕਰਾਂਗੇ ਔਰ ਐਸਐਸਪੀ ਦਫ਼ਤਰ 'ਚ ਅਸੀਂ ਘਿਰਾਓ ਕਰਾਂਗੇ, ਐਸਐਸਪੀ ਨੂੰ ਵੀ ਮਿਲਾਂਗੇ ਤਾਂ ਕਿ ਜਲਦ ਤੋਂ ਜਲਦ ਜਿਹੜਾ ਕਿ ਇਹਨਾਂ ਦੀ ਐਫਆਈਆਰ ਦਰਜ ਹੋਵੇ ਔਰ ਜਿਹੜੇ ਦੋਸ਼ੀ ਨੇ, ਜਿਹੜੇ ਲੜਕੇ ਦਾ ਇਹਨਾਂ ਕੋਲ ਨੰਬਰ ਹੈ, ਜਿਹਦਾ ਮੋਬਾਈਲ ਹੈਗਾ, ਉਹ ਦੋਸ਼ੀਆਂ ਨੂੰ ਜਿੰਨੀ ਜਲਦੀ ਤੋਂ ਜਲਦੀ ਪੁਲਿਸ ਫੜ ਲੇਗੀ ਤੇ ਬਹੁਤ ਵਧੀਆ ਗੱਲ ਹੈ, ਨਹੀਂ ਤੇ ਫਿਰ ਸਾਰੇ ਫੋਟੋਗ੍ਰਾਫਰ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਤੇ ਧਰਨਾ ਦੇਵਾਂਗੇ ਤਾਂ ਜੋ ਅਸੀਂ ਆਪਣੇ ਫੋਟੋਗ੍ਰਾਫਰ ਸਾਥੀ ਨੂੰ ਇਨਸਾਫ ਦਵਾ ਸਕੀਏ।
ਠੀਕ।